ਬਿਲਕੁਲ ਜੀ।
ਹੁਣ ਤੇ ਬੜੇ ਖਤਰਨਾਕ ਦਿਨ ਆ ਗਏ ਨੇ। ਤੁਸੀਂ ਆ ਵੇਖੋ ਨਾ ਸੁਖਮ ਸਾਹਿਬ ਕਿ ਅੱਜ ਮੈਂ ਉਹਦੇ ਤੇ ਪੋਸਟ ਵੀ ਲਿਖੀ ਸੀ, ਮੇਰੇ ਭਾਵ ਨੇ ਮਤਲਬ, ਤੇ ਕਈ ਬੰਦਿਆਂ ਦੇ ਨਾ ਥੱਲੇ ਕਮੈਂਟ ਹੁੰਦੇ ਕਿ ਤੁਸੀਂ ਵੀ ਜਵਾਨੀ ਚ ਆਹ ਕੁਛ ਕਰਦੇ ਰਹੇ, ਐਦਾਂ ਉਦਾਂ।
ਹੂੰ।
ਬਿਲਕੁਲ ਗੱਲ ਦਰੁਸਤ ਹੈ, ਤੇ ਪਰ ਹੁਣ ਮੰਨਦੇ ਨਾ ਕਿ ਅਸੀਂ ਵੀ ਮਿਸਗਾਈਡਡ ਮਜਾਇਲਾਂ ਸੀ।
ਜੀ। ਹਾਂ ਬਿਲਕੁਲ, ਅਸੀਂ ਸਹੀ ਥੋੜ੍ਹੀ ਆਪਣੇ ਆਪ ਨੂੰ ਸਾਬਤ ਕਰਦੇ ਹਾਂ ਵੀ ਸਹੀ ਕਰ ਰਹੇ ਸੀ।
ਬਿਲਕੁਲ, ਮੈਂ ਤੇ ਕਹਿੰਦਾ ਕਿ ਅਸੀਂ ਜੋ ਆਪਦਾ ਲਾਸ ਕੀਤਾ, ਕਦੇ ਵੀ ਕੋਈ ਬੱਚਾ ਇਹ ਚੀਜ਼ਾਂ ਦਾ ਨੁਕਸਾਨ ਨਾ ਕਰੇ।
ਜੀ।
ਅਸੀਂ ਵੀ ਇਹਨਾਂ ਲੀਡਰਾਂ ਦੇ ਪਿੱਛੇ ਰੈਲੀਆਂ 'ਚ ਚੜ੍ਹ ਕੇ ਉੱਥੇ ਮਤਲਬ ਕਿ ਕੋਈ ਛੱਡੀ ਨਹੀਂ, ਮੈਂ ਤਾਂ ਰੈਲੀ ਕੋਈ ਇਲੈਕਸ਼ਨ ਛੱਡਿਆ ਹੀ ਨਹੀਂ ਜੀ।
ਹੂੰ, ਹੂੰ।
ਠੀਕ ਹੈ, ਹੁਣ ਸ਼ਰਮ ਆਉਂਦੀ ਹੈ ਕਿ ਯਾਰ ਕਿਹੜੇ ਕੰਮਾਂ ਨੂੰ ਤੁਰੇ ਫਿਰਦੇ ਸੀਗੇ ਐਵੇਂ ਆਵਾਗੌਣ 'ਚ।
ਜੀ। ਹੂੰ, ਬਹੁਤ ਕੀਮਤੀ ਟਾਈਮ ਹੁੰਦਾ ਨਾਲੇ ਉਹ ਜ਼ਿੰਦਗੀ ਦਾ।
ਬਿਲਕੁਲ, ਜਵਾਨੀ ਦਾ ਤੁਸੀਂ ਆਪਦਾ ਟਾਈਮ ਗਵਾ ਲਓ।
ਹੂੰ।
ਤੇ ਇਸੇ ਕਰਕੇ ਹੁਣ ਕਹਿ ਰਹੇ ਆ ਉਹ ਮੈਨੂੰ ਇਹ ਨਾ ਸਾਡਾ ਸਮਾਜ ਹੈ ਜਿਹੜਾ ਬੜਾ ਚੰਦਰਾ ਸਮਾਜ ਹੈ, ਇਹ ਇਹਨਾਂ ਨੇ ਮਿਹਣਾ ਫੱਟ ਮਾਰ ਦੇਣਾ ਹੁੰਦਾ ਹੈ।
<chuckles> ਜਿਉਣ ਕਿਸੇ ਤਰੀਕੇ ਨੂੰ ਦਿੰਦੇ।
ਇਹ ਨਹੀਂ ਨਹੀਂ ਚਲੋ ਕੋਈ ਗੱਲ ਨਹੀਂ ਹੈ, ਆਪਾਂ ਕਿਹੜਾ ਕੋਈ ਟੈਲੀਵਿਜ਼ਨ ਹੈ ਵੀ ਇਹਨਾਂ ਦੇ ਰਿਮੋਟ ਤੇ ਚੱਲਦੇ ਆ।
ਜੀ, ਜੀ।
ਪਰ ਇਹ ਕੁਝ ਬੰਦੇ ਹੁੰਦੇ ਫਰਸਟ੍ਰੇਟ ਟਾਈਪ ਦੇ, ਉਹ ਫਿਰ ਥੱਲੇ ਆ ਕੇ ਕਮੈਂਟਾਂ ਦੇ ਵਿੱਚ ਨਾ ਗੱਲ ਨੂੰ ਸਮਝੇ ਬਗੈਰ ਤੂੰ ਨਹੀਂ ਕਰਦਾ ਰਿਹਾ, ਇੱਦਾਂ ਨਹੀਂ ਉੱਦਾਂ ਨਹੀਂ, ਉਹ ਫਰਸਟ੍ਰੇਸ਼ਨ ਹੁੰਦੀ ਉਹਨਾਂ ਨੇ।
ਹੂੰ। ਹੂੰ।
ਤਾਂ ਤੁਸੀਂ ਆਪਦੀ ਫੋਟੋ ਆਪਦੇ ਬੱਚੇ ਨਾਲ ਪਾ ਲਓ, ਉਹਨਾਂ ਥੱਲੇ ਥੱਲੇ ਆ ਕੇ ਕੱਢ ਦੇਣੇ ਆ।
ਆਹ ਉੱਥੇ ਵੀ ਕਰ ਦੇਣੇ। <chuckles> ਸਹੀ ਗੱਲ ਹੈ ਬਿਲਕੁਲ।
ਇਹ ਇੱਕ ਵੱਖਰੀ ਕਿਸਮ ਦੀ ਸਾਡੇ ਨਾ ਪ੍ਰਜਾਤੀ ਪੈਦਾ ਹੋ ਗਈ ਆ, ਨਿਰਾਸ਼ ਹੋ ਗਏ ਨੇ ਜ਼ਿੰਦਗੀ ਤੋਂ ਜ਼ਿਆਦਾ।
ਜੀ। ਹੂੰ।
ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਉਹ ਮੁੰਡਾ ਦੇਖੋ, ਸਰਦਾਰ ਆ ਮੁੰਡਾ, ਉਹਦੀ ਮੈਂ ਫੋਟੋ ਦੇਖ ਰਿਹਾ ਸੀਗਾ ਫਤਿਹਗੜ੍ਹ ਸਾਹਿਬ ਦੇ ਵਿੱਚ, ਬਾਜ਼ਾਰ ਗਿਆ, ਕੋਈ ਦੱਸਦੇ ਕਿ ਹਲਕੀ ਜਿਹੀ ਤਕਰਾਰ ਸੀ ਯਾਰਾਂ ਦੋਸਤਾਂ ਦੇ ਵਿੱਚ, ਵੀ ਜਿਵੇਂ ਆਪਾਂ ਇਕੱਠੇ ਇੱਕ ਗਰੁੱਪ 'ਚ ਰਹਿੰਦੇ ਹਾਂ, ਕੋਈ ਹੋ ਸਕਦਾ ਕੋਈ ਉਨੀ ਕੀ ਹੋਵੇ, ਤੇ ਉਹ ਆਪਦੇ ਘਰ ਦੇ ਕਿਸੇ ਕੰਮ ਗਿਆ, ਉਹਨੂੰ ਮਾਰ ਦਿੱਤਾ ਜੀ ਕਿਰਚਾ ਮਾਰ ਕੇ।
ਹੂੰ। ਜੀ, ਜੀ। ਹੂੰ। ਜੀ। ਹਾਂਜੀ, ਹਾਂਜੀ। ਕਿਰਚਾ ਮਾਰ ਮਾਰ ਹੂੰ।
ਹਾਂਜੀ, ਇਹ ਸੇਮ ਉਹੀ ਕਹਾਣੀ ਨਾਭੇ ਵਾਲੀ, ਨਾਭੇ ਦੇ ਵਿੱਚ ਵੀ ਤੇ ਇਸ ਤਰ੍ਹਾਂ ਹੀ ਹੋਇਆ ਨਾ।
ਹਾਂਜੀ, ਹਾਂਜੀ। ਹਾਂ, ਉਹ ਮੁੰਡਾ ਪੁਲਿਸ ਵਾਲਾ ਸੀਗਾ ਤੇ ਇਹ ਤੇ ਸਟੂਡੈਂਟ ਹੀ ਸੀ, ਪਲੱਸ ਟੂ ਦਾ ਹੀ ਸੀ ਮੈਨੂੰ ਲੱਗਦਾ ਬੱਚਾ ਹੀ ਉਹ।
ਹਾਂਜੀ, ਇਹ ਪਲੱਸ ਟੂ ਦਾ ਸੀਗਾ ਤੇ ਉਹ ਜਿਹੜਾ ਕਾਂਸਟੇਬਲ ਸੀ ਉਹ ਮੇਰੇ ਖਿਆਲ ਦੇ ਨਾਲ ਤੀਹ ਕੁ ਸਾਲ ਦਾ ਸੀਗਾ।
ਹਾਂਜੀ। ਹੂੰ।
ਦੇਵਮਾਨ ਜੀ ਕਹਿ ਰਹੇ ਜੀ ਉਹ ਨਹੀਂ, ਉਹ ਸਿਵਲ ਡਰੈਸ ਦੇ ਵਿੱਚ ਸੀ। ਇਹਦਾ ਮਤਲਬ ਹੈ ਕਿ ਹੁਣ ਬਚੇਗਾ ਉਹ ਜਿਹੜਾ ਕਿ ਪੁਲਿਸ ਦੀ ਵਰਦੀ 'ਚ ਹੋਏਗਾ।
ਹੂੰ, ਇਹ ਤੇ ਉਸ ਤੋਂ ਵੀ ਲੈ ਗੱਲ ਹੋਰ ਪਾਸੇ ਜਾਂਦੀ ਵੀ ਦੂਸਰੇ ਫਿਰ ਕੀ ਕਰਨ।
ਬੜੀ ਮਤਲਬ ਕਿ ਅਜੀਬ ਜਿਹੀ ਗੱਲ ਹੈ ਯਾਰ ਕਿ ਇੱਥੇ ਸ਼ਰੇ ਬਾਜ਼ਾਰ ਚਿੱਟੇ ਦਿਨ ਦਿਨ ਦੀਵੀਂ ਹੈ ਬੰਦੇ ਵੱਢੇ ਜਾ ਰਹੇ ਆ ਝਟਕੇ।
ਹੂੰ। ਹੂੰ। ਜੀ, ਜੀ।
ਠੀਕ ਹੈ, ਮਰਡਰ ਅੱਗੇ ਵੀ ਹੁੰਦੇ ਸਨ, ਮਰਡਰ ਅੱਗੇ ਵੀ ਹੁੰਦੇ। ਮੈਂ ਆਪਣੇ ਏਰੀਏ ਦੇ ਵਿੱਚ ਦਸਾਂ ਵੀਹਾਂ ਸਾਲਾਂ 'ਚ ਜਿਹੜੇ ਕੋਈ ਦੋ ਚਾਰ ਮਰਡਰ ਹੋਏ, ਮੈਂ ਤੁਹਾਨੂੰ ਉਂਗਲਾਂ ਤੇ ਗਿਣਾ ਸਕਦਾ ਬਈ ਮੁਕਤਸਰ ਹੋਇਆ, ਅਬੋਹਰ ਹੋਇਆ, ਠੀਕ, ਬੜੇ ਰੇਅਰ ਹੁੰਦੇ ਸੀ।
ਹੂੰ। ਮਤਲਬ ਬਹੁਤ ਗਿਣਤੀ ਘੱਟ ਹੁੰਦੀ ਸੀ। ਜੀ।
ਲੜਾਈਆਂ ਉਦੋਂ ਵੀ ਹੁੰਦੀਆਂ ਸਨ, ਝਗੜੇ ਹੋ ਜਾਂਦੇ ਸਨ, ਗਰੁੱਪ ਹੁੰਦੇ ਸੀ, ਪਰ ਉਹ ਪੰਜਾਂ ਦਸਾਂ ਸਾਲਾਂ ਪਿੱਛੋਂ ਕਿਤੇ ਕੋਈ ਇਕਬਾਲ ਆ ਗਿਆ, ਲੜਾਈ ਹੋ ਗਈ, ਮਰਡਰ ਹੋ ਗਿਆ, ਚਲੋ ਉਹ ਫਿਰ ਪਤਾ ਲੱਗਦਾ ਕਿ ਉਹਨਾਂ ਨੂੰ ਵੀਹ ਸਾਲੀ ਹੋ ਗਈ ਆ ਵੀ ਉਹ ਮੁੰਡੇ ਸਾਰੇ ਮੇਲੇ 'ਚ ਆਪਣੇ ਮੁਕਤਸਰ ਕਤਲ ਹੋਇਆ ਸੀਗਾ, ਬਹੁਤ ਹਾਈ ਪ੍ਰੋਫਾਈਲ ਮਾਮਲਾ ਬਣਿਆ ਸੀਗਾ, ਉਹ ਬੰਦੇ ਬਾਅਦ ਚ ਅੰਦਰ ਵੀ ਰਹੇ ਸਾਡੇ ਨਾਲ।
ਜੀ। ਹੂੰ। ਹੂੰ। ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਕਿ ਫਿਰ ਉਹ ਇੱਕ ਮਿਸਾਲ ਵੀ ਸੈੱਟ ਹੋ ਜਾਂਦੀ ਕਿ ਯਾਰ ਮੁੰਡਿਆਂ ਨੇ ਆਪਦੀ ਲਾਈਫ ਖਰਾਬ ਕਰ ਲਈ ਆ। ਹੁਣ ਇੱਥੇ ਤਾਂ ਪਤਾ ਹੀ ਨਹੀਂ ਲੱਗਦਾ ਕੌਣ ਕਿਹਨੂੰ ਮਾਰ ਗਿਆ, ਕਿਹਨੂੰ ਸਜ਼ਾ ਹੋ ਰਹੀ ਹੈ, ਕਿਹਨੂੰ ਨਹੀਂ ਹੋ ਰਹੀ, ਕੌਣ ਭਗੌੜਾ, ਕੀ ਗੱਲ ਹੈ।
ਜੀ। ਇਹ ਬਾਹਲਾ ਧਿਆਨ ਦੇਣੋਂ ਹੀ ਹਟ ਗਏ ਨਾ ਲੋਕ ਇਸ ਗੱਲ ਕਰਕੇ, ਰੋਜ਼ ਹੀ ਰੋਜ਼ ਹੀ ਹੋਈ ਜਾਂਦਾ ਕੁਛ ਨਾ ਕੁਛ।
ਸਾਡੇ ਕੋਲ ਸਰ, ਸਾਡੇ ਕੋਲ ਨਾ ਮੈਂ ਜੋ ਲੈਕ ਦੇਖਦਾ ਸੁਖਮ ਸਾਹਿਬ, ਨਾ ਸਾਡੇ ਕੋਲ ਕੋਈ ਅਧਿਆਤਮਕ ਚਮਤਕਾਰੀ ਲੀਡਰ ਹੈ।
ਹੂੰ।
ਇਸ ਵੇਲੇ ਕ੍ਰਾਈਸਿਸ ਹੈ ਇਹ ਪੰਜਾਬ ਦਾ ਬੜਾ ਵੱਡਾ ਸੰਕਟ ਹੈ, ਆ ਦੁਖਾਂਤ ਹੈ ਬਿਲਕੁਲ।
ਜੀ ਜੀ ਹੂੰ ਦੁਖਾਂਤ ਹੈ, ਤਰਾਸਦੀ ਹੈ ਬਿਲਕੁਲ।
ਫਿਰ ਨਾ ਸਾਡੇ ਕੋਲ ਕੋਈ ਰਾਜਨੀਤੀ ਦਾ ਕੋਈ ਵੀ ਜਿਹਨੂੰ ਆਪਾਂ ਕਹਿ ਲਈਏ ਨਾ ਕਿ ਨੈਕਸਟ ਲੈਵਲ ਹੈ ਬੰਦਾ।
ਹੂੰ ਬਦਲ ਹੀ ਹੈ ਨਹੀਂ ਕੋਈ।
ਸਾਡੇ ਕੋਲ ਲੀਡਰਸ਼ਿਪ ਕ੍ਰਾਈਸਿਸ ਆਪਣੀ ਜਗ੍ਹਾ ਤੇ ਬੌਧਿਕ ਸੰਕਟ ਸਾਡਾ ਆਪਣੀ ਜਗ੍ਹਾ, ਫੁਕਰਾ ਪੰਥੀ, ਆਪਣੇ ਇਤਿਹਾਸ ਤੇ ਨਜਾਇਜ਼, ਮਤਲਬ ਤੁਸੀਂ ਉਹ ਨਾਜ਼ ਕਰਕੇ ਤੇ ਆਪ ਆਪ ਨਾਜ਼ ਕਰ ਰਹੇ ਹੋ ਆਪਦਾ, ਤੇ ਇਤਿਹਾਸ ਤੇ ਤੁਹਾਨੂੰ ਇੱਕ ਨਾਜ਼ ਹੁੰਦਾ, ਇਤਿਹਾਸ ਤੇ ਨਾਜ਼ ਕਰਕੇ ਆਪਣੇ ਆਪ ਨੂੰ ਵੀ ਵਿਕਾਸ 'ਚ ਲੈ ਕੇ ਜਾਓ ਨਾ।
ਹੂੰ ਇੱਕ ਮਾਣ ਸ਼ਬਦ, ਇੱਕ ਗੁਮਾਨ ਸ਼ਬਦ ਹੁੰਦਾ ਹੈ। ਹੂੰ ਹੂੰ ਜੀ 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 ਬਿਲਕੁਲ।
ਤਾਂ ਮਤਲਬ ਕਿ ਅਸੀਂ ਇੱਕ ਵੱਖਰੇ ਕਿਸਮ ਦੇ ਸੰਕਟ 'ਚ ਫਸ ਗਏ ਹਾਂ, ਜਿੱਥੇ ਮਤਲਬ ਕਿ ਇੱਕ ਸਵੈ ਸਿਰਜੇ ਹੀਰੋ ਦਾ ਨਾ ਅਸੀਂ ਬਿੰਬ ਦੇਖਦੇ ਹਾਂ ਕਿ ਉਹ ਆਪ ਹੀ ਆਪਣੇ ਆਪ ਨੂੰ ਹੀਰੋ ਸਿਰਜ ਲੈਂਦਾ ਕਿ ਮੇਰੇ ਵਰਗਾ ਕੋਈ ਨਾਇਕ ਨਹੀਂ ਹੈ।
ਹੂੰ ਹੂੰ ਜੀ।
ਜਦ ਕਿ ਇੱਕ ਮੌਕਾ ਆਉਂਦਾ, ਜੇ ਉਹ ਜਿਉਂਦਾ ਰਹਿ ਜਾਂਦਾ ਦਸ ਵੀਹ ਸਾਲ ਬਾਅਦ ਕਿ ਯਾਰ ਮੈਂ ਕੀ ਕਰਾਂ ਯਾਰ, ਕੀ ਕਰਾਂ।
ਹੂੰ
ਤੇ ਪੰਜਾਬ 'ਚ ਜੋ ਹੋ ਰਿਹਾ ਠੀਕ ਨਹੀਂ ਹੈ, ਕਿਉਂਕਿ ਕੋਈ ਬੱਚਾ ਮਰ ਰਿਹਾ ਬਾਰ੍ਹਵੀਂ ਕਲਾਸ ਦਾ, ਤਾਂ ਸੋਚ ਕੇ ਦੇਖੋ ਕੀ ਪਤਾ ਕੀ ਬਣਨਾ ਸੀ।
ਬਹੁਤ ਭਿਆਨਕ ਹੈ, ਬਹੁਤ ਭਿਆਨਕ ਹੈ ਵਾਕਈ। ਹੂੰ
ਹੁਣ ਜਿਹੜਾ ਮਾਰ ਰਹੇ ਆ, ਹੁਣ ਉਹ ਜਿਹੜਾ ਕਾਂਸਟੇਬਲ ਦੇ ਕਾਤਲ ਹੈ, ਦੱਸ ਦੇ ਕਿ ਉਹਨਾਂ ਦੀ ਉਮਰ ਵੀ ਸੋਲਾਂ ਸੋਲਾਂ ਸਾਲ ਆ,
ਜੀ। ਹੂੰ ਦੇਖੋ, ਉਹਨਾਂ ਦੀ ਜ਼ਿੰਦਗੀ ਵੀ ਖਰਾਬ, ਇਹਦੀ ਜ਼ਿੰਦਗੀ ਖਤਮ, ਇਹਦੀ ਜ਼ਿੰਦਗੀ ਮੁੰਡੇ ਦੀ ਖਤਮ ਤੇ ਨਾਲ ਵਾਲੇ ਜੁੜੇ ਜਿਹੜੇ ਕਰ ਗਏ ਕਾਰਵਾਈ।
ਘਰ ਵੀ ਖਤਮ ਹੋ ਗਏ ਨਾ ਸੁਖਮ ਸਾਹਿਬ, ਘਰ ਖਤਮ ਹੋ ਜਾਂਦੇ ਆ, ਬਿਲਕੁਲ ਘਰ ਖਤਮ ਹੋ ਜਾਂਦੇ ਆ।
ਹੂੰ ਬਿਲਕੁਲ ਬਿਲਕੁਲ।
ਜਿਹਦਾ ਬੱਚਾ ਜੇਲ੍ਹ 'ਚ ਜਾ ਕੇ ਬਹਿ ਗਿਆ ਜੀ, ਉਹਦੀ ਜ਼ਿੰਦਗੀ ਕੀ ਰਹਿ ਜਾਂਦੀ ਹੈ?
ਜੀ।
ਕੁਛ ਨਹੀਂ ਜ਼ਿੰਦਗੀ ਬਚਦੀ ਸਾਹਿਬ।
ਹੂੰ
ਮਾਂ ਤੜਫਦੀ ਆ, ਮਾਂ ਲਈ ਤਾਂ ਪੁੱਤ ਹੀ ਆ ਨਾ, ਚਾਹੇ ਉਹ ਕਾਤਲ ਬਣ ਕੇ ਅੰਦਰ ਚਲ ਗਿਆ।
ਹੂੰ ਹੁੰਦੇ ਵੀ ਇਕੱਲੇ ਇਕੱਲੇ ਅੱਜ ਕੱਲ੍ਹ, ਇਹ ਵੀ ਚੀਜ਼ ਹੈ।
ਆ ਸਿੰਗਲ ਚਾਈਲਡ ਜ਼ਿਆਦੇ ਨੇ ਜੀ।
ਹੂੰ ਇਹ ਵੀ ਆਪਣੇ ਵੀ ਇੱਕ ਮਲੋਟ ਦੇ ਵਿੱਚ ਐਕਸੀਡੈਂਟ ਜਾਂ ਇੱਦਾਂ ਹੀ ਚੀਜ਼ਾਂ ਹੁੰਦੀਆਂ ਮਿੰਟੂ ਜੀ, ਜਾਂ ਤੇ ਐਕਸੀਡੈਂਟ ਹੋ ਰਹੇ ਆ। ਆ ਹੁਣ ਦੋ ਤਿੰਨ ਮੌਤਾਂ ਜਿਹੜੀਆਂ ਆਪਾਂ ਪਤੰਗਾਂ ਦੀ ਡੋਰ ਨਾਲ ਵੇਖ ਲਈਆਂ, ਕਤਲ ਹੋ ਰਹੇ ਆ। ਵੀ ਜਿਹੜੀ ਯੰਗ ਪੀੜ੍ਹੀ ਹੈ, ਯੰਗ ਜਨਰੇਸ਼ਨ ਹੈ, ਜਿਹਦੇ ਤੋਂ ਕੁਛ ਆਪਾਂ ਨੂੰ ਆਸ ਹੈ ਕਿ ਅੱਗੇ ਜਾ ਕੇ ਕੁਛ ਕਰਨਾ, ਉਹ ਇਸ ਤਰ੍ਹਾਂ ਖਤਮ ਹੋ ਰਹੀ ਹੈ।
ਉਹੀ ਹੈ ਨਾ, ਮਾਰਗਦਰਸ਼ਨ ਨਹੀਂ ਹੈ ਸੁਖਮ ਸਾਹਿਬ।
ਹੂੰ
ਮਾਰਗਦਰਸ਼ਨ ਬਹੁਤ ਜ਼ਰੂਰੀ ਹੈ, ਸਾਡੇ ਕੋਲ ਸਹੀ ਮਾਰਗਦਰਸ਼ਨ ਹੈ ਨਹੀਂ ਹੈ।
ਜੀ।
ਇਹ ਬਹੁਤ ਵੱਡਾ ਸੰਕਟ ਹੈ ਜਿਸ ਦੀ ਨਿਸ਼ਾਨਦੇਹੀ ਆਪਾਂ ਕਰ ਰਹੇ ਹਾਂ।
ਹੂੰ ਜੀ।
ਚਲੋ ਆਪਾਂ ਕੋਈ ਇਹਦੇ 'ਚ ਬਹੁਤ ਵੱਡੇ ਸਮਾਜਿਕ ਵਿਗਿਆਨੀ ਥੋੜ੍ਹੀ ਆ, ਪਰ ਅਸੀਂ ਕਿਸੇ ਮੁੱਦੇ ਦੀ ਨਿਸ਼ਾਨਦੇਹੀ ਕਰਕੇ, ਹਾਂਜੀ ਹੈ ਕਿ ਬੱਚਾ ਕਿਸੇ ਦਾ ਵੀ ਕਿਸੇ ਪ੍ਰਵਾਹ 'ਚ ਹੋ ਸਕਦਾ ਹੈ ਨਾ, ਕੱਲ੍ਹ ਨੂੰ ਕੋਈ ਵੇਗ ਹੈ ਉਹਦੇ ਵਿੱਚ ਵਹਿ ਗਿਆ, ਇੱਕ ਇੱਕ ਬੱਚਾ ਹੈ ਜੀ, ਲੈ ਦੇ ਕੇ ਖਤਮ ਹੈ ਦੁਨੀਆ।
ਹੂੰ ਅਗਾਊਂ ਫਿਕਰ ਹੈ ਕਿ ਆਉਣ ਵਾਲੇ ਸਮੇਂ ਦੀ। ਜੀ। ਹੂੰ
ਜਦੋਂ ਤੁਹਾਡਾ ਬੱਚਾ ਮਰ ਗਿਆ ਜਾਂ ਉਹਨੇ ਕਿਸੇ ਨੂੰ ਮਾਰਤਾ, ਤੁਹਾਡੀ ਦੁਨੀਆ ਖਤਮ ਹੈ ਸਰ।
ਹੂੰ ਦੋਨੇ ਹਾਲ ਦੇ ਵਿੱਚ ਹੀ।
ਜੋ ਮਰਜ਼ੀ ਹੋਈ ਜਾਂਦਾ ਆਲੇ ਦੁਆਲੇ, ਕਿਸੇ ਨੇ ਕੁਛ ਨਹੀਂ ਤੁਹਾਨੂੰ, ਠੀਕ ਆ ਦੋ ਦਿਨ ਦੇ ਹੌਸਲੇ ਹੁੰਦੇ, ਚਾਰ ਦਿਨ ਦੇ ਹੌਸਲੇ ਹੁੰਦੇ, ਉਹ ਜਿਹੜੀਆਂ ਮੁਸੀਬਤਾਂ ਤੇ ਜਿਹੜੀਆਂ ਉਹ ਰਾਤਾਂ ਹੁੰਦੀਆਂ ਨੇ ਨਾ, ਉਹ ਤੁਹਾਨੂੰ ਕੱਲਿਆਂ ਕੱਟਣੀਆਂ ਪੈਂਦੀਆਂ, ਬੜੀਆਂ ਦੁੱਖਦਾਇਕ ਘੜੀਆਂ ਹੁੰਦੀਆਂ ਨੇ ਜੀ।
ਹੂੰ ਇਕੱਲਿਆਂ ਹੀ। ਬਿਲਕੁਲ।
ਮੈਂ ਦੇਖਿਆ ਉੱਥੇ ਮੁਲਾਕਾਤ ਵਾਲੇ ਕਮਰਿਆਂ ਦੇ ਵਿੱਚ ਜਦੋਂ ਮਾਵਾਂ ਇਕੱਠੀਆਂ ਹੁੰਦੀਆਂ, ਮਤਲਬ ਕਿ ਪੁੱਤਾਂ ਨੂੰ ਮਿਲਣ, ਜਿਹੜੇ ਵੀਹ ਵੀਹ ਸਾਲ ਵੱਜ ਗਏ, ਇੱਦਾਂ ਹੀ ਲੜਾਈਆਂ ਹੋਈਆਂ, ਇੱਦਾਂ ਹੀ ਝਗੜੇ ਹੋਏ, ਤੇ ਵੀਹ ਵੀਹ ਸਾਲ ਕੈਦ ਹੋਈ, ਜਦੋਂ ਉਹਨਾਂ ਨੇ ਪਿੱਛੇ ਆਉਣਾ ਮਾਈਆਂ ਨੇ, ਫਿਰ ਜੋ ਮਤਲਬ ਕਿ ਹਾਲਾਤ ਹੁੰਦੇ ਕਿ ਯਾਰ ਠੀਕ ਹੈ ਅੰਦਰ ਬੈਠਾ ਬੰਦਾ ਤੇ ਪੱਥਰ ਹੋ ਜਾਂਦਾ, ਪਰ ਬਾਹਰਲੇ ਦਾ ਮਾਈ ਆਈ ਆ ਮੰਨ ਲਓ, ਤੇ ਜਦੋਂ ਉਹਨੇ ਵੇਖਣਾ ਚਿੱਟੇ ਲੀੜਿਆਂ 'ਚ ਆ, ਤੇ ਮਤਲਬ ਕਿ ਕਾਲਜਾ ਨਹੀਂ ਨਿਕਲ ਜਾਂਦਾ ਜੀ।
ਹੂੰ ਹੂੰ ਜੀ। ਹੂੰ ਵੱਸ ਨਹੀਂ ਚੱਲਦਾ ਕੋਈ। ਹੂੰ ਖੈਰ ਵਾਕਈ ਇਹ ਦੌਰ ਹੈ ਬਈ, ਬਿਲਕੁਲ ਜੀ।
ਹੁਣ ਤੇ ਬੜੇ ਖਤਰਨਾਕ ਦਿਨ ਆ ਗਏ ਨੇ। ਤੁਸੀਂ ਆ ਵੇਖੋ ਨਾ ਸੁਖਮ ਸਾਹਿਬ ਕਿ ਅੱਜ ਮੈਂ ਉਹਦੇ ਤੇ ਪੋਸਟ ਵੀ ਲਿਖੀ ਸੀ, ਮੇਰੇ ਭਾਵ ਨੇ ਮਤਲਬ, ਤੇ ਕਈ ਬੰਦਿਆਂ ਦੇ ਨਾ ਥੱਲੇ ਕਮੈਂਟ ਹੁੰਦੇ ਕਿ ਤੁਸੀਂ ਵੀ ਜਵਾਨੀ ਚ ਆਹ ਕੁਛ ਕਰਦੇ ਰਹੇ, ਐਦਾਂ ਉਦਾਂ।
ਹੂੰ।
ਬਿਲਕੁਲ ਗੱਲ ਦਰੁਸਤ ਹੈ, ਤੇ ਪਰ ਹੁਣ ਮੰਨਦੇ ਨਾ ਕਿ ਅਸੀਂ ਵੀ ਮਿਸਗਾਈਡਡ ਮਜਾਇਲਾਂ ਸੀ।
ਜੀ। ਹਾਂ ਬਿਲਕੁਲ, ਅਸੀਂ ਸਹੀ ਥੋੜ੍ਹੀ ਆਪਣੇ ਆਪ ਨੂੰ ਸਾਬਤ ਕਰਦੇ ਵੀ ਸਹੀ ਕਰ ਰਹੇ ਸੀ।
ਬਿਲਕੁਲ, ਮੈਂ ਤੇ ਕਹਿੰਦਾ ਕਿ ਅਸੀਂ ਜੋ ਆਪਦਾ ਲਾਸ ਕੀਤਾ, ਕਦੇ ਵੀ ਕੋਈ ਬੱਚਾ ਇਹ ਚੀਜ਼ਾਂ ਦਾ ਨੁਕਸਾਨ ਨਾ ਕਰੇ।
ਜੀ।
ਅਸੀਂ ਵੀ ਇਹਨਾਂ ਲੀਡਰਾਂ ਦੇ ਪਿੱਛੇ ਰੈਲੀਆਂ 'ਚ ਚੜ੍ਹ ਕੇ ਉੱਥੇ ਮਤਲਬ ਕਿ ਕੋਈ ਛੱਡੀ ਨਹੀਂ, ਮੈਂ ਤਾਂ ਰੈਲੀ ਕੋਈ ਇਲੈਕਸ਼ਨ ਛੱਡਿਆ ਹੀ ਨਹੀਂ ਜੀ।
ਹੂੰ ਹੂੰ।
ਠੀਕ ਹੈ, ਹੁਣ ਸ਼ਰਮ ਆਉਂਦੀ ਹੈ ਕਿ ਯਾਰ ਕਿਹੜੇ ਕੰਮਾਂ ਨੂੰ ਤੁਰੇ ਫਿਰਦੇ ਸੀਗੇ ਐਵੇਂ ਆਵਾਗੌਣ 'ਚ।
ਜੀ। ਹੂੰ ਬਹੁਤ ਕੀਮਤੀ ਟਾਈਮ ਹੁੰਦਾ ਨਾਲੇ ਉਹ ਜ਼ਿੰਦਗੀ ਦਾ।
ਬਿਲਕੁਲ, ਜਵਾਨੀ ਦਾ ਤੁਸੀਂ ਆਪਦਾ ਟਾਈਮ ਗਵਾ ਲਓ।
ਹੂੰ।
ਤੇ ਇਸੇ ਕਰਕੇ ਹੁਣ ਕਹਿ ਰਹੇ ਆ ਉਹ ਮੈਨੂੰ, ਇਹ ਨਾ ਸਾਡਾ ਸਮਾਜ ਹੈ ਜਿਹੜਾ ਬੜਾ ਚੰਦਰਾ ਸਮਾਜ ਹੈ, ਇਹ ਇਹਨਾਂ ਨੇ ਮਿਹਣਾ ਫੱਟ ਮਾਰ ਦੇਣਾ ਹੁੰਦਾ ਹੈ।
<laughs> ਜਿਉਣ ਕਿਸੇ ਤਰੀਕੇ ਨਹੀਂ ਦਿੰਦੇ।
ਇਹ ਨਹੀਂ ਨਹੀਂ ਚਲੋ ਕੋਈ ਗੱਲ ਨਹੀਂ ਹੈ, ਆਪਾਂ ਕਿਹੜਾ ਕੋਈ ਟੈਲੀਵਿਜ਼ਨ ਹੈ ਵੀ ਇਹਨਾਂ ਦੇ ਰਿਮੋਟ ਤੇ ਚੱਲਦੇ ਆ।
ਜੀ ਜੀ।
ਪਰ ਇਹ ਕੁਝ ਬੰਦੇ ਹੁੰਦੇ ਫਰਸਟ੍ਰੇਟ ਟਾਈਪ ਦੇ, ਉਹ ਫਿਰ ਥੱਲੇ ਆ ਕੇ ਕਮੈਂਟਾਂ ਦੇ ਵਿੱਚ ਨਾ ਗੱਲ ਨੂੰ ਸਮਝੇ ਬਗੈਰ ਤੂੰ ਨਹੀਂ ਕਰਦਾ ਰਿਹਾ, ਇੱਦਾਂ ਨਹੀਂ ਉੱਦਾਂ ਨਹੀਂ, ਉਹ ਫਰਸਟ੍ਰੇਸ਼ਨ ਹੁੰਦੀ ਉਹਨਾਂ ਨੇ।
ਹੂੰ। ਹੂੰ।
ਤਾਂ ਤੁਸੀਂ ਆਪਦੀ ਫੋਟੋ ਆਪਦੇ ਬੱਚੇ ਨਾਲ ਪਾ ਲਓ, ਉਹਨਾਂ ਥੱਲੇ ਥੱਲੇ ਆ ਕੇ ਕੱਢ ਦੇਣਾ।
ਆ ਉੱਥੇ ਵੀ ਕਰ ਦੇਣੇ, ਸਹੀ ਗੱਲ ਹੈ ਬਿਲਕੁਲ।
ਇਹ ਇੱਕ ਵੱਖਰੀ ਕਿਸਮ ਦੀ ਸਾਡੇ ਨਾ ਪ੍ਰਜਾਤੀ ਪੈਦਾ ਹੋ ਗਈ ਆ, ਨਿਰਾਸ਼ ਹੋ ਗਏ ਨੇ ਜ਼ਿੰਦਗੀ ਤੋਂ ਜ਼ਿਆਦਾ।
ਜੀ। ਹੂੰ।
ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਉਹ ਮੁੰਡਾ ਦੇਖੋ, ਸਰਦਾਰ ਆ ਮੁੰਡਾ।